ਪਹਿਲਾਂ ਤਾਂ ਮੈਂ ਗੁਰੂ ਸਾਹਿਬਾਨ ਦਾ ਕੋਟੀ ਕੋਟੀ ਧੰਨਵਾਦ ਕਰਦਾ ਹਾਂ, ਕਹਿਣਾ ਕਿ ਜਿਹੜੀ ਉਹਨਾਂ ਨੇ ਮੈਨੂੰ ਇਹ ਸਮਰੱਥਾ ਬਖਸ਼ੀ, ਕਿਰਪਾ ਬਖਸ਼ੀ, ਆਨੰਦ ਹਸਪੀਟਲ ਤੇ ਇੰਨੀ ਰਹਿਮਤ ਬਖਸ਼ੀ, ਉਹਦਾ ਕੋਟੀ ਕੋਟੀ ਧੰਨਵਾਦ। ਤੇ ਮੈਂ ਸੂ- ਸਮੂਹ ਇਲਾਕਾ ਨਿਵਾਸੀਆਂ ਨੂੰ ਵਧਾਈ ਦੇਣਾ ਚਾਹੂੰਗਾ ਕਿ ਹੁਣ ਤੁਹਾਨੂੰ ਐਮ ਆਰ ਆਈ ਕਰਾਉਣ ਵਾਸਤੇ ਵੀ ਸ਼ਹਿਰ ਨਹੀਂ ਜਾਣ ਦੀ ਲੋੜ। ਸਾਰੇ ਇਲਾਕੇ ਦੀਆਂ ਦੁਆਵਾਂ ਨਾਲ, ਆਸ਼ੀਰਵਾਦ ਨਾਲ ਆਪਾਂ ਇੱਥੇ ਨਵੀਂ ਐਮ ਆਰ ਆਈ ਮਸ਼ੀਨ, ਇਹ ਨਹੀਂ ਕਿ ਸੈਕਿੰਡ ਹੈਂਡ, ਸਭ ਤੋਂ ਲੇਟੈਸਟ। ਜਿਵੇਂ ਕਿ ਲੋਕੀ ਕਹਿ ਦਿੰਦੇ ਆ ਕਿ ਇਹ ਮਸ਼ੀਨ ਜੀ ਉਹ ਆ ਜੀ, ਪੁਰਾਣੀ ਹੈ ਜੀ, ਇਹਦੀ ਰਿਪੋਰਟ ਨਹੀਂ ਆਇਆ ਹੁੰਦੀ ਜੀ, ਐ ਨਹੀਂ, ਇਹੋ ਜੀ ਕੋਈ ਗੱਲ ਨਹੀਂ ਗੀ। ਤੁਸੀਂ ਕਿਤੇ ਵੀ ਗੂਗਲ ਤੇ ਜਾਂ ਕਿਸੇ ਵੀ ਜਗ੍ਹਾ ਤੇ ਸਰਚ ਮਾਰੋ, ਇਹ ਸਭ ਤੋਂ ਲੇਟੈਸਟ ਐਮ ਆਰ ਆਈ ਮਸ਼ੀਨ ਹੈ। ਤੇ ਮੈਂ ਫਖਰ ਨਾਲ ਕਹਿਣਾ ਚਾਹੂੰਗਾ ਕਿ ਇਹ ਆਪਣੇ ਐਸ ਡਿਸਟ੍ਰਿਕਟ ਤਰਨਤਾਰਨ, ਡਿਸਟ੍ਰਿਕਟ ਅੰਮ੍ਰਿਤਸਰ ਦੇ ਵਿੱਚ ਪਹਿਲੀ ਮਸ਼ੀਨ ਹੈ।
ਕੀ ਇਲਾਕਾ ਨਿਵਾਸੀਆਂ ਨੂੰ ਸੰਦੇਸ਼ ਦੇਣਾ ਚਾਹੁੰਦੇ ਜੀ ਇਹਦੇ ਬਾਰੇ?
ਮੇਰਾ ਇਹੋ ਹੀ ਸੰਦੇਸ਼ ਹੈ ਕਿ ਸਾਡਾ ਇਹ ਸੀਗਾ ਕਿ ਸੀਟੀ ਸਕੈਨ ਤਾਂ ਚਲੋ ਮੈਂ ਪਹਿਲਾਂ ਹੀ ਤਿੰਨ ਸਾਲ ਪਹਿਲਾਂ ਦੀ ਲਾਈ ਹੋਈ ਆ। ਕਈ ਵਾਰ ਬਹੁਤ ਮੁਸ਼ਕਲ ਆਉਂਦੀ ਸੀ, ਪੇਸ਼ੈਂਟ ਨੂੰ ਐਮ ਆਰ ਆਈ ਦੀ ਲੋੜ ਹੁੰਦੀ ਸੀ ਤੇ ਅੰਮ੍ਰਿਤਸਰ ਜਾਣ ਦੀ ਲੋੜ ਪੈਂਦੀ ਸੀ। ਅਸੀਂ ਐਮ ਆਰ ਆਈ ਦੇ ਰੇਟ ਵੀ ਅੰਮ੍ਰਿਤਸਰ ਨਾਲੋਂ ਘੱਟ ਰੱਖੇ ਆ। ਦੂਸਰੀ ਚੀਜ਼, ਤੁਹਾਡਾ ਜਾਣ ਆਉਣ ਦਾ ਖਰਚਾ, ਤੇਲ ਦਾ ਖਰਚਾ, ਉਹਦੀ ਵੀ ਬਚਤ ਹੋਊਗੀ। ਤੇ ਜਿੰਨਾ ਇਹਦਾ ਵੱਧ ਤੋਂ ਵੱਧ ਲਾਭ ਲੈ ਸਕੋ, ਜਿਹਨੂੰ ਵੀ ਲੋੜ ਹੋਵੇ, ਅਸੀਂ ਉਹਦਾ ਹਰ ਤਰੀਕੇ ਨਾਲ ਸਾਥ ਦੇਵਾਂਗੇ ਤੇ ਸਹਿਯੋਗ ਦੇਵਾਂਗੇ।
Thank you doctor Sahib.